apena ਅਸੀਂ ਲਗਾਤਾਰ ਜਿਹੜੀ ਪੰਜਾਬ ਸਰਕਾਰ ਨੇ ਪੰਜਾਬ ਦੇ ਵਿੱਚ ਇਹ ਥੋਕੀ ਸਿੱਖਿਆ ਕ੍ਰਾਂਤੀ ਆਈ ਮਹਮਤ ਹੋਰੀ ਹੋਈ ਹੈ ਇਹਦਾ ਲਗਾਤਾਰ ਅਸੀਂ ਬਰੋਡ ਕਰ ਰਹੇ ਹਾਂ ਕਿਉਂਕਿ ਪੰਜਾਬ ਦੀ ਸਰਕਾਰ ਜਿਨੇ ਬਹੁਤ ਵੱਡੀ ਪੱਧਰ ਤੇ ਸਿੱਖਿਆ ਵਾਲੇ ਮਾਮਲੇ ਚ ਬਹੁਤ ਵੱਡੀ ਪੱਧਰ ਤੇ ਭ੍ਰਿਸ਼ਟਾਚਾਰ ਫੁਲਾਇਆ ਹੋਇਆ ਹੈ ਤੇ ਦੂਜੇ ਪਾਸੇ ਸਾਡੇ ਲੋਕਾਂ ਨੂੰ ਘਬਰਾਹਟ ਵਾਸਤੇ ਕਿ ਅਸੀਂ ਬਹੁਤ ਵੱਡੀ ਸਿੱਖਿਆ ਨੀਤੀ ਉਹ ਲੈਂਦੀ ਐ ਇਸ ਕਰਕੇ ਅਸੀਂ ਪੂਰੇ ਪੰਜਾਬ ਦੇ ਵਿੱਚ ਸਕੂਲਾਂ ਦੇ ਵਿੱਚ ਇਹ ਸਿੱਖਿਆ ਕ੍ਰਾਂਤੀ ਦੇ ਨੀਂਹ ਪੱਥਰ ਰੱਖ ਰਹੇ ਹਾਂ ਜੋ ਕਿ ਸਿੱਖਿਆ ਕ੍ਰਾਂਤੀ ਹੈ ਜਿਹੜੀ ਉਹ ਬਹੁਤ ਵਧੀਆ ਸਕੂਲਾਂ ਦੇ ਵਿੱਚ ਲਿਆ ਕੇ ਜਾ ਰਹੀ ਹੈ ਅਸੀਂ ਇਹ ਸਵਾਲ ਪੁੱਛਣ ਵਾਸਤੇ ਜਥੇਬੰਦੀ ਦੇ ਵੱਲੋਂ ਇਕੱਠੇ ਹੋਏ ਸੀ ਕਿ ਐਮਐਲਏ ਸਾਹਿਬ ਸਾਡੀਆਂ ਇਹਨਾਂ ਗੱਲਾਂ ਦਾ ਜਵਾਬ ਦੇ ਕੇ ਜਾਵੇ ਅਸੀਂ ਦੱਸਦੇ ਹਾਂ ਕਿ ਇਹ ਜਿਹੜੀ ਸਿੱਖਿਆ ਨੀਤੀ ਜਿਹੜੀ ਸਿੱਖਿਆ ਕ੍ਰਾਂਤੀ ਪੰਜਾਬ ਸਰਕਾਰ ਲੋਕਾਂ ਨੂੰ ਘਬਰਾਹਟ ਕਰਨ ਵਾਸਤੇ ਵਿਦਿਆਰਥੀਆਂ ਨੂੰ ਟੀਚਰਾਂ ਨੂੰ ਨੌਜਵਾਨਾਂ ਨੂੰ ਦੁਬਾਰਾ ਕਰਨ ਵਾਸਤੇ ਜਿਹੜੀ ਇਹ ਸਿੱਖਿਆ ਨੀਤੀ ਜਲਾਈ ਹੋਈ ਹੈ ਅਸੀਂ ਇਹ ਸਾਰੀ ਗੱਲ ਸਪਸ਼ਟ ਕਰਦੇ ਆ ਐਮਐਲਏ ਸਾਹਿਬ ਆਵੇ ਸਾਡੇ ਕੋਲੇ ਸਾਨੂੰ ਇਹਨਾਂ ਗੱਲਾਂ ਦਾ ਜਵਾਬ ਦੇਵੇ ਇਸ ਤਰਕੇ ਐਮਐਲਏ ਸਾਹਿਬ ਸਾਡੀਆਂ ਉਹ ਗੱਲਾਂ ਦਾ ਜਵਾਬ ਦੇਣ ਤੋਂ ਭੱਜ ਗਿਆ ਕਿਉਂਕਿ ਪੁਲਿਸ ਪ੍ਰਸ਼ਾਸਨ ਨਾਲ ਸਾਡੀ ਜਦੋਂ ਗੱਲ ਹੋਈ ਹੈ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਭੁਲੇਖੇ ਚ ਰੱਖਿਆ ਹੈ ਸਾਨੂੰ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਤੁਹਾਡੀ ਗੱਲ ਕਰਾਵਾਂਗੇ ਐਮਐਲਏ ਸਾਹਿਬ ਨਾਲ ਤੁਸੀਂ ਆਪਣੇ ਸਵਾਲ ਹੈ ਜਿਹੜੇ ਉਹ ਰੱਖ ਲਿਓ ਪਹਿਲਾਂ ਸਾਨੂੰ ਪਿੱਛੇ ਘੇਰਿਆ ਪੁਲਿਸ ਨੇ ਅਸੀਂ ਉਹ ਘੇਰਬੰਦੀ ਤੋੜ ਕੇ ਅਗੇ ਅੱਗੇ ਵਧੇ ਆ ਅੱਗੇ ਵਧਣ ਤੋਂ ਬਾਅਦ ਵੀ ਸਾਨੂੰ ਵਿਸ਼ਵਾਸ ਦਵਾਇਆ ਗਿਆ ਕਿ 2 ਮਿੰਟ ਖੜ੍ਹ ਜਾਓ ਐਮਐਲਏ ਸਾਹਿਬ ਨਾਲ ਥੋੜੀ ਗੱਲ ਕਰਾ ਦਿੰਨੇ ਆ ਤੁਸੀਂ ਜਵਾਲਾ ਦੇ ਜਵਾਬ ਉਹਨਾਂ ਤੋਂ ਮੰਗ ਲਿਓ ਪਰ ਜਦੋਂ ਸਾਨੂੰ ਇਹ ਗੱਲ ਦਾ ਪਤਾ ਲੱਗਿਆ ਕਿ ਐਮਐਲਏ ਸਾਹਿਬਾਂ ਚੋਰ ਮੋੜੀ ਰਾਹੀਂ ਹੋਰ ਕਿਸੇ ਪਾਸੇ ਵੱਲ ਨੂੰ ਭੱਜ ਗਏ ਆ ਫੇਰ ਅਸੀਂ ਉਹ ਪੁਲਿਸ ਦਾ ਦੂਜੀ ਜਿਹੜੀ ਘੇਰਾ ਬੰਦੀ ਆ ਉਹ ਵੀ ਅਸੀਂ ਤੋੜੀ ਐ ਤੋੜ ਕੇ ਅਸੀਂ ਫੇਰ ਉਹ ਨਾਅਰੇ ਬਾਜੀ ਐ ਜਿਹੜੀ ਉਹ ਇੱਥੇ ਕੀਤੀ ਐ ਕਿਉਂਕਿ ਜਿੱਥੇ-ਜਿੱਥੇ ਵੀ ਐਮਐਲਏ ਸਾਹਿਬ ਜਾਣਗੇ ਅਸੀਂ ਉਹਨਾਂ ਦਾ ਇਹ ਗੱਲ ਦਾ ਵਿਰੋਧ ਕਰਾਂਗੇ ਕਿਉਂਕਿ ਭ੍ਰਿਸ਼ਟਾਚਾਰ ਫਲਾਇਆ ਜਾ ਰਿਹਾ ਹੈ ਸਿੱਖਿਆ ਵਾਲੀ ਨੀਤੀ ਦੇ ਵਿੱਚ ਚੌਕੇ ਸਕੂਲ ਦਾ ਮਾਮਲਾ ਤੁਹਾਡੇ ਸਾਹਮਣੇ ਹੈ ਜਿਹੜੇ ਆਦਰਸ਼ ਸਕੂਲ ਹੈ ਉਹਨਾਂ ਆਦਰਸ਼ ਸਕੂਲਾਂ ਦਾ ਚੇਅਰਮੈਨ ਹੈ ਭਗਵੰਤ ਮਾਨ ਸਾਹਿਬ ਤੇ ਉਹਨਾਂ ਆਦਰਸ਼ ਸਕੂਲਾਂ 'ਚ ਜਿਹੜਾ ਬਹੁਤ ਵੱਡੀ ਪੱਧਰ ਤੇ ਭ੍ਰਿਸ਼ਟਾਚਾਰ ਫੈਲਿਆ ਹੋਇਆ ਹੈ ਉਹਦੇ ਸੰਬੰਧੀ ਭਗਵੰਤ ਮਾਨ ਨੇ ਅੱਖਾਂ ਮਿਚੀਆਂ ਹੋਈਆਂ ਚੌਕੇ ਦੇ ਵਿੱਚ ਕਿੱਡਾ ਉਹ ਮੈਨੇਜਮੈਂਟ ਨੇ ਕਪੜੇਵਾਜੀ ਕੀਤੀ ਹੈ ਉਥੋਂ ਦੇ ਜਿਹੜੇ ਮਲਾਜ਼ਮ ਹੈ ਉਥੋਂ ਦੇ ਜਿਹੜੇ ਟੀਚਰ ਹੈ ਉਹਨਾਂ ਦੀਆਂ 40-40 ਹਜ਼ਾਰ ਰੁਪਏ ਤਨਖਾਹ ਜਿਹੜੀ ਖਾਤਿਆਂ ਚੋਂਦੀ ਹੈ ਉਹਦੇ ਚੋਂ 30-30 ਹਜ਼ਾਰ ਰੁਪਏ ਜਿਹੜੀ ਮੈਨੇਜਮੈਂਟ ਹੈ ਉਹ ਪਹਿਲੀ ਹੀ ਕਢਾ ਲੈਂਦੀ ਹੈ ਬੱਚਿਆਂ ਨੂੰ ਕਾਪੀਆਂ ਨਹੀਂ ਦਿੱਤੀਆਂ ਗਰਿਆਂ ਬੱਚਿਆਂ ਨੂੰ ਵਰਦੀਆਂ ਨਹੀਂ ਦਿੱਤੀਆਂ ਜਾ ਰਹੀਆਂ ਜਦੋਂ ਇਸ ਭ੍ਰਿਟਾਜ ਦੇ ਖਿਲਾਫ ਉਥੋਂ ਦੇ ਅਧਿਆਪਕ ਉਥੋਂ ਦੀਆਂ ਕੁੜੀਆਂ ਜਥੇਬੰਦ ਹੁੰਦੀਆਂ ਸੰਘਰਸ਼ ਕਰਦੀਆਂ ਤਾਂ ਉਹਨਾਂ ਦੇ ਹਮਾਇਤ ਤੇ ਕਿਸਾਨ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਆਉਂਦੀਆਂ ਫਿਰ ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਤੁਰਨਿਆ ਜਾਂਦਾ ਇਥੋਂ ਤੱਕ ਹੈ ਕਿ ਭਗਵਾਨਤਮਾਨ ਦੀ ਸਰਕਾਰ ਨੇ ਇੱਕ 13 ਮਹੀਨਿਆਂ ਦੀ ਬੱਚੀ ਨੂੰ ਤਕਰੀਬਨ 15 ਦਿਨ ਜੇਲ੍ਹ ਦੇ ਵਿੱਚ ਰੱਖਿਆ ਇਸ ਕਰਕੇ ਅਜੇ 20-25 ਸਾਡੇ ਕਿਸਾਨ ਆਗੂ ਇਸ ਮਾਮਲੇ ਨੂੰ ਲੈ ਕੇ ਜੇਲ੍ਹ 'ਚ ਬੰਦ ਹੈ ਇਸ ਕਰਕੇ ਅਸੀਂ ਭਗਵੰਤਮਾਨ ਸਾਹਿਬ ਨੂੰ ਵੀ ਇਹ ਅਪੀਲ ਕਰਦੇ ਆ ਤੇ ਐਮਐਲਏ ਸਾਹਿਬ ਨੂੰ ਵੀ ਇਹ ਅਸੀਂ ਸਵਾਲ ਕਰਨਾ ਸੀ ਕਿ ਜਿਹੜੇ ਉਹ ਟੀਚਰ ਕੱਢੇ ਹੋਏ ਐ ਉਹਨਾਂ ਨੂੰ ਬਹਾਲ ਕਿਉਂ ਨਹੀਂ ਕੀਤਾ ਜਾਂਦਾ ਉਹਨਾਂ ਨੂੰ ਬਹਾਲ ਕਰੋ ਨੌਕਰੀਆਂ ਤੇ ਰੱਖੋ ਜਿਹੜੇ ਉੱਥੇ ਪ੍ਰਸ਼ਤ ਮੈਨੇਜਮੈਂਟ ਐ ਉਹਨਾਂ ਦੇ ਪਰਚੇ ਦਰਜ ਕਰੋ ਇਸ ਗੱਲ ਨੂੰ ਲੈ ਕੇ ਅਸੀਂ ਇਹ ਸਾਰੇ ਸਵਾਲ ਐਮਐਲਏ ਸਾਹਿਬ ਨੂੰ ਕਰਨੇ ਸੀ ਤੇ ਐਮਐਲਏ ਸਾਹਿਬ ਵੀ ਚੋਰ ਮੋੜੀ ਰਾਹੀ ਸਾਡੇ ਸਵਾਲਾਂ ਦਾ ਜਵਾਬ ਦੇਣ ਤੋਂ ਬਿਨਾਂ ਚੋਰ ਮੋੜੀ ਰਾਹੀ ਐ ਜਿਹੜਾ ਉਹ ਭੱਜ ਗਿਆ ਇਹ ਸਿਰਫ ਲੋਕਾਂ ਨੂੰ ਗਮਰਾਹ ਕਰਦੇ ਆ ਇਹਨਾਂ ਕੋਲੇ ਕੋਈ ਸਵਾਲਾਂ ਦੇ ਜਵਾਬ ਨਹੀਂ ਹੈ ਅਸੀਂ ਇਸ ਗੱਲ ਦਾ ਬਰੋਧ ਹੈ ਜਿਹੜਾ ਉਹ ਲਗਾਤਾਰ ਕਰਦੇ ਰਹਾਂਗੇ